ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਡਾਕਟਰ ਹਰਚਰਨ ਸਿੰਘ ਦੀ ਲਿਖੀ ਹੋਈ ਇਕਾਂਗੀ ਬਾਰੇ, ਮਨ ਦੀਆਂ ਮਨ ਵਿੱਚ, ਠੀਕ ਹੈ। ਇਸ ਦੇ ਵਿੱਚ ਉਹਨਾਂ ਨੇ ਇੱਕ ਅਣਜੋੜ ਵਿਆਹ ਦੀ ਜਿਹੜੀ ਸਮੱਸਿਆ ਹੈ, ਉਹਨੂੰ ਪੇਸ਼ ਕੀਤਾ ਹੈ, ਠੀਕ ਹੈ। ਸਟਾਰਟਿੰਗ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਢਹੇ ਜਿਹੇ ਘਰ ਵਿੱਚ, ਠੀਕ ਹੈ, ਅੰਬੋ ਨਾਂ ਦੀ ਇੱਕ ਔਰਤ ਬੈਠੀ ਹੁੰਦੀ ਹੈ, ਜਿਹੜੀ ਕਿ ਬਹੁਤ ਅਪਾਰ ਖੁਸ਼ੀ ਦੇ ਵਿੱਚ ਹੁੰਦੀ ਹੈ। ਉੱਥੇ ਹੀ ਇੱਕ ਨੌਜਵਾਨ ਦੀ ਐਂਟਰੀ ਹੁੰਦੀ ਹੈ, ਜਿਸ ਦਾ ਨਾਂ ਕਿ ਸ਼ੇਰੂ ਹੁੰਦਾ ਹੈ। ਉਹ ਵੀ 30 ਕੁ ਵਰ੍ਹਿਆਂ ਦਾ ਹੁੰਦਾ ਹੈ। ਇਹ ਕਿ ਜਿਹੜੀ ਇਹ ਅੰਬੋ ਹੁੰਦੀ ਹੈ, ਇਹ ਵੀ 30 ਕੁ ਵਰ੍ਹਿਆਂ ਦੀ ਹੁੰਦੀ ਹੈ, ਠੀਕ ਹੈ। ਉਹ ਆ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਅੰਬੋ ਉਹਦੇ ਪੁੱਛਣ ਤੇ ਦੱਸਦੀ ਹੈ ਕਿ ਜਿਹੜੇ ਉਹਨੇ ਸੂਟ ਵਗੈਰਾ ਭੇਜੇ ਸੀਗੇ, ਠੀਕ ਹੈ, ਵੀ ਉਹ ਉਹਦੇ ਮੇਚ ਆ ਗਏ ਨੇ, ਠੀਕ ਹੈ। ਉਦੋਂ ਬਾਅਦ ਅੰਬੋ ਆ ਜਿਹੜੀ ਉਹਨੂੰ ਬੈਠਣ ਲਈ ਕਹਿੰਦੀ ਹੈ, ਠੀਕ ਹੈ। ਤਾਂ ਉਹ ਫਿਰ ਕਹਿੰਦਾ ਵੀ ਆਪਾਂ ਕੀ ਕਹਿੰਦੇ ਆ ਵੀ ਵਿਆਹ ਤੋਂ ਬਾਅਦ ਆਪਾਂ ਉਹ ਤੂਤਾਂ ਵਾਲੇ ਖੂਹ ਤੇ ਹੀ ਮਿਲਾਂਗੇ, ਠੀਕ ਹੈ, ਜਿੱਥੇ ਕਿ ਤੂੰ ਮੇਰੇ ਲਈ ਵਿਆਹ ਤੋਂ ਬਾਅਦ ਰੋਟੀ ਲੈ ਕੇ ਆਇਆ ਕਰੇਂਗੀ, ਠੀਕ ਹੈ। ਇਹ ਗੱਲਾਂ ਬਾਤਾਂ ਚੱਲਦੀਆਂ ਨੇ ਤਾਂ ਉਹ ਦੱਸਦੀ ਹੈ, ਅੰਬੋ ਦੱਸਦੀ ਹੈ ਕਿ ਵੀ ਅੱਜ ਉਹ ਬਹੁਤ ਖੁਸ਼ ਹੈ, ਠੀਕ ਹੈ, ਕਿਉਂਕਿ ਜਿਹੜੇ ਮਾਪੇ ਨੇ, ਠੀਕ ਹੈ, ਉਹ ਧੀਆਂ ਦੀ ਨਹੀਂ ਸੁਣਦੇ, ਕਿਉਂਕਿ ਉਹ ਜਿਹੜੇ ਮਾਪੇ ਨੇ ਉਹ ਆਪਣੀ ਮਨਮਰਜ਼ੀ ਕਰਦੇ ਨੇ, ਠੀਕ ਹੈ, ਉਹ ਕਿਸੇ ਦੇ ਵੀ ਲੜ ਲਾ ਕੇ ਤੋਰ ਦਿੰਦੇ ਨੇ, ਠੀਕ ਹੈ, ਤਾਂ ਉਹ ਕੁੜੀਆਂ ਨੂੰ ਜਾਣਾ ਪੈਂਦਾ, ਤਾਂ ਉਹਨਾਂ ਦੀਆਂ ਜਿਹੜੀਆਂ ਮਨ ਦੀਆਂ ਹੁੰਦੀਆਂ ਨੇ ਉਹ ਮਨ ਵਿੱਚ ਰਹਿ ਜਾਂਦੀਆਂ ਨੇ ਵੀ, ਪਰ ਉਹ ਅੱਜ ਬਹੁਤ ਖੁਸ਼ ਹੈ। ਤਾਂ ਸ਼ੇਰੂ ਉਸਦਾ ਜਵਾਬ ਦਿੰਦਾ ਕਿ ਜਿਸ ਦਿਨ ਉਹਨੇ ਤੇ ਉਹਨੂੰ ਪਹਿਲੀ ਵਾਰ ਦੇਖਿਆ ਸੀ, ਤਾਂ ਉਸੇ ਦਿਨ ਉਹਨੇ ਉਹਦਾ ਕਸ਼ਟ ਕੱਟਣ ਦੀ ਠਾਣ ਲਈ ਸੀ। ਇਸ ਕਰਕੇ ਹੀ ਉਹਨੇ ਮਿੰਨਤਾਂ ਤੇ ਨਿਮਰਤਾ ਨਾਲ ਸਾਰੇ ਪਿੰਡ ਨੂੰ ਉਹਦੇ ਉੱਪਰ ਚਾਦਰ ਪਾਉਣ ਲਈ ਮਨਾ ਲਿਆ ਹੈ। ਹੁਣ ਚਾਦਰ ਕਦੋਂ ਪਾਈ ਜਾਂਦੀ ਹੈ? ਚਾਦਰ ਉਦੋਂ ਪਾਈ ਜਾਂਦੀ ਹੈ ਜਦੋਂ ਕਿ ਇੱਕ ਔਰਤ ਦਾ ਪਹਿਲਾ ਜਿਹੜਾ ਪਤੀ ਹੁੰਦਾ, ਉਹ ਮਰ ਚੁੱਕਿਆ ਹੁੰਦਾ ਹੈ, ਠੀਕ ਹੈ। ਤਾਂ ਇਸ ਦੇ ਵਿੱਚ ਕੀ ਕਹਿੰਦੇ ਆ, ਅੱਗੇ ਜਿਹੜੀ ਕਹਾਣੀ ਤੁਰਦੀ ਹੈ ਤਾਂ ਉਹਦੇ ਵਿੱਚ ਇਹ ਹੁੰਦਾ ਹੈ ਕਿ ਇੰਨੇ ਨੂੰ ਆ ਜਿਹੜਾ ਉਹ ਨਾਈ ਆ ਜਾਂਦਾ ਹੈ, ਠੀਕ ਹੈ। ਨਾਈ ਆ ਕੇ ਕਹਿੰਦਾ ਬਈ ਵੀ ਤੂੰ ਬਾਹਰ ਆ, ਵੀ ਹੁਣ ਪਿੰਡ ਵਾਲੇ ਵੇਟ ਕਰ ਰਹੇ ਨੇ, ਤੁਹਾਡੀ ਇੰਤਜ਼ਾਰ ਕਰ ਰਹੇ ਨੇ, ਠੀਕ ਹੈ, ਵੀ ਆ ਜਾਓ ਬਾਹਰ, ਵੀ ਚਾਦਰ ਦੀ ਜਿਹੜੀ ਰਸਮ ਆ ਉਹ ਪੂਰੀ ਕਰਨੀ ਆ। ਜਦੋਂ ਨਾਈ ਗੇਟ ਖੜਕਾਉਂਦਾ ਤਾਂ ਜਿਹੜੀ ਅੰਬੋ ਹੁੰਦੀ ਹੈ ਇੱਕ ਵਾਰ ਡਰ ਜਾਂਦੀ ਹੈ। ਉਹਨੂੰ ਡਰ ਇਸ ਗੱਲ ਦਾ ਹੁੰਦਾ ਹੈ ਕਿ ਕਿਤੇ ਉਹਦੀ ਜਿਹੜੀ ਨਨਾਣ ਹੈ ਕਰਮੋ, ਵੀ ਕਿਤੇ ਉਹ ਆ ਗਈ ਹੋਊਗੀ, ਠੀਕ ਹੈ। ਉਹ ਅੰਬੋ ਆ ਜਿਹੜੀ, ਉਹ ਕਰਮੋ ਤੋਂ ਬਹੁਤ ਡਰਦੀ ਹੈ, ਠੀਕ ਹੈ। ਚਲੋ ਇੰਨੇ ਨੂੰ ਕੀ ਕਹਿੰਦੇ ਸ਼ੇਰੂ ਬਾਹਰ ਜਾਂਦਾ ਹੈ, ਠੀਕ ਹੈ, ਨਾਈ ਬਾਹਰ ਜਾਂਦਾ, ਤਾਂ ਇੱਕ ਲੇਡੀ ਆਉਂਦੀ ਹੈ ਉੱਥੇ ਕਾਹਲੀ ਕਾਹਲੀ, ਕਾਹਲੀ ਕਾਹਲੀ ਉਹ ਅੰਦਰ ਵੜਦੀ ਹੈ ਤਾਂ ਉਹ ਹੁੰਦੀ ਹੈ ਕੀ ਕਹਿੰਦੇ ਆ ਉਹਦੀ ਨਣਦ, ਠੀਕ ਹੈ, ਅੰਬੋ ਦੀ। ਅੰਬੋ ਉਹਨੂੰ ਦੇਖ ਕੇ ਘਬਰਾ ਜਾਂਦੀ ਹੈ, ਠੀਕ ਆ। ਉਹ ਆਪਣਾ ਘੱਗਰਾ ਸੈੱਟ ਕਰਦੀ ਹੋਈ ਉਹਦੇ ਨਾਲ ਗੱਲ ਕਰਦੀ ਹੈ ਤਾਂ ਕਰਮੋ ਆ ਕੇ ਬੋਲਦੀ ਹੈ ਉਹਨੂੰ ਵੀ ਜਿਹੜੀ ਚਾਦਰ ਪਾਉਣ ਵਾਲੀ ਉਹਨੇ ਗੱਲ ਸੁਣੀ ਹੈ ਵੀ ਕੀ ਉਹ ਸੱਚ ਹੈ?
ਤਾਂ ਉਹ ਹਾਮੀ ਉੱਠਦੀ ਹੈ ਵੀ ਹਾਂ, ਇਹ ਸੱਚ ਹੈ। ਤਾਂ ਉਹਨੂੰ ਬਹੁਤ ਬੁਰਾ ਭਲਾ ਬੋਲਦੀ ਹੈ, ਠੀਕ ਹੈ, ਵੀ ਤੈਨੂੰ ਕੀ ਕਮੀ ਹੈ ਇੱਥੇ, ਕਿਸ ਚੀਜ਼ ਦੀ ਤੈਨੂੰ ਕਮੀ ਸੀਗੀ, ਕਿਸ ਚੀਜ਼ ਦੀ ਤੈਨੂੰ ਲੋੜ ਸੀਗੀ। ਤਾਂ ਉਹ ਆਖਦੀ ਹੈ, ਅੰਬੋ ਆ ਜਿਹੜੀ, ਉਹ ਆਖਦੀ ਹੈ ਕਿ ਜਿਹੜਾ ਉਹਦਾ ਪਤੀ ਕਰਮਾ ਹੈ, ਉਹਨੂੰ 12 ਸਾਲ ਹੋ ਗਏ ਨੇ ਘਰੋਂ ਗਏ ਨੂੰ, ਨਾ ਉਹਦਾ ਕੋਈ ਅਤਾ ਪਤਾ ਹੈ, ਮੇਰੇ ਭਾਅ ਤਾਂ ਉਹ ਮਰ ਚੁੱਕਿਆ ਹੈ, ਠੀਕ ਹੈ। ਤਾਂ ਉਹ ਬੋਲਦੀ ਹੈ ਜਿਹੜੀ ਕਰਮੋ, ਉਹਨੂੰ ਕਹਿੰਦੀ ਹੈ ਵੀ ਇਸ ਘਰ ਵਿੱਚ ਕੀ ਕਮੀ ਹੈ ਤੈਨੂੰ, ਠੀਕ ਹੈ, ਵੀ ਤੂੰ ਏਦਾਂ ਕਿਉਂ ਕਰ ਰਹੀ ਆ? ਤਾਂ ਉਹ ਕਹਿੰਦੀ ਹੈ ਵੀ ਇਸ ਘਰ ਵਿੱਚ ਹੈ ਹੀ ਕੀ, ਠੀਕ ਹੈ। ਤਾਂ ਕਰਮੋ ਕਹਿੰਦੀ ਹੈ ਤਾਂ ਵੀ ਤੈਂ ਇਹ ਘਰ ਕਿਸ ਨੂੰ ਲੁਟਾ ਦਿੱਤਾ? ਤਾਂ ਉਹ ਕਹਿੰਦੀ ਹੈ ਵੀ ਜਿਹੜਾ ਉਹਦਾ ਘਰ ਵਾਲਾ ਸੀ ਕਰਮਾ, ਠੀਕ ਹੈ, ਵੀ ਉਹਨੇ ਤਾਂ ਸਾਰਾ ਕੁਝ ਸ਼ਰਾਬ ਵਿੱਚ ਉਜਾੜ ਦਿੱਤਾ, ਠੀਕ ਹੈ, ਵੀ ਤੂੰ ਉਦੋਂ ਕਿੱਥੇ ਸੀਗੀ ਵੀ ਜਦੋਂ ਮੈਂ ਲੋਕਾਂ ਦੇ ਘਰੇ ਕੰਮ ਕਰਕੇ ਆਪਣਾ ਪੇਟ ਪਾਲਦੀ ਸੀਗੀ, ਵੀ ਤੂੰ ਉਦੋਂ ਤਾਂ ਆ ਕੇ ਖਬਰਸਾਰ ਨਹੀਂ ਲਈ ਹੈਗੀ। ਐਨੇ ਨੂੰ ਨੰਬਰਦਾਰ ਦਾ, ਜਿਹੜਾ ਪਿੰਡ ਦਾ ਨੰਬਰਦਾਰ ਹੁੰਦਾ, ਉਹਦੀ ਐਂਟਰੀ ਹੁੰਦੀ ਹੈ ਜੀ। ਨੰਬਰਦਾਰ ਆ ਕੇ ਬੋਲਦਾ ਹੈ ਕਿ ਵੀ ਉਹਨੂੰ ਵਰਜਦਾ ਹੈ ਕਰਮੋ ਨੂੰ ਵੀ ਤੂੰ ਵੀ ਜ਼ਿਆਦਾ ਨਾ ਬੋਲ, ਵੀ ਜਿਹੜੀ ਕਰਮੋ, ਵੀ ਜਿਹੜੀ ਅੰਬੋ ਵਰਗੀ ਜਿਹੜੀ ਇਸਤਰੀ ਹੈ, ਠੀਕ ਹੈ, ਵੀ ਮੈਂ ਇੰਨੀ ਭਲੀ ਮਾਨਸ ਇਸਤਰੀ ਕਦੇ ਵੀ ਕਿਤੇ ਨਹੀਂ ਦੇਖੀ, ਵੀ ਤੂੰ ਸਾਡੇ ਕੰਮ ਵਿੱਚ ਵਿਘਨ ਨਾ ਪਾ, ਠੀਕ ਹੈ, ਵੀ ਜਿਹੜੀ ਚਾਦਰ ਦੀ ਰਸਮ ਹੈ ਵੀ ਉਹ ਸਾਨੂੰ ਪੂਰੀ ਕਰ ਲੈਣ ਦੇ। ਕਰਮੋ ਦੀ ਜਦੋਂ ਕੋਈ ਪੇਸ਼ ਨਹੀਂ ਜਾਂਦੀ, ਠੀਕ ਹੈ, ਤਾਂ ਕੀ ਕਹਿੰਦੇ ਆ, ਉਹ ਬੁਰਾ ਭਲਾ ਬੋਲਦੀ ਹੈ ਸਾਰਿਆਂ ਨੂੰ, ਠੀਕ ਹੈ। ਇੰਨੇ ਨੂੰ ਨਾਈ ਅੰਦਰ ਆਉਂਦਾ, ਨਾਈ ਆ ਕੇ ਕਹਿੰਦਾ ਵੀ ਬਾਹਰ ਵੇਟ ਕਰ ਰਹੇ ਨੇ, ਠੀਕ ਹੈ। ਸ਼ੇਰੂ ਵੀ ਆ ਜਾਂਦਾ ਉੱਥੇ। ਇੰਨੇ ਨੂੰ ਜਦੋਂ ਇਹ ਝਗੜਾ ਚੱਲ ਹੀ ਰਿਹਾ ਹੁੰਦਾ ਜੇ, ਇੰਨੇ ਨੂੰ ਇੱਕ ਬੰਦੇ ਦੀ ਐਂਟਰੀ ਹੁੰਦੀ ਹੈ, ਠੀਕ ਹੈ। ਉਹ ਖੰਘਦਾ ਹੋਇਆ ਅੰਦਰ ਆਉਂਦਾ ਹੈ, ਠੀਕ ਹੈ, ਦਮੇ ਦਾ ਉਹ ਮਰੀਜ਼ ਜਾਪਦਾ ਹੈ। ਕਰਮੋ ਨੂੰ ਆ ਕੇ ਉਹ ਚੁੱਪ ਕਰਾਉਂਦਾ ਹੈ, ਨੰਬਰਦਾਰ ਨੂੰ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹੈ, ਠੀਕ ਹੈ। ਤਾਂ ਉਹ ਆਖਦਾ ਕਿ ਹਜੇ ਮੇਰੇ ਆਉਣ ਦੀ ਸਲਾਹ ਹੈ ਨਹੀਂ ਸੀ, ਵੀ ਜਿਹੜੀ ਬਿਮਾਰੀ ਸੀ ਮੇਰੀ ਵੀ ਉਹ ਵੱਧਦੀ ਜਾ ਰਹੀ ਸੀ, ਠੀਕ ਹੈ, ਵੀ ਇਸ ਕਰਕੇ ਮੈਂ ਵਾਪਸ ਆਇਆ, ਮੇਰੇ ਕੋਲ ਕੁਝ ਨਹੀਂ ਹੈਗਾ, ਠੀਕ ਆ, ਵੀ ਜੋ ਕੱਪੜੇ ਪਾਏ ਹੋਏ ਨੇ ਇਹੀ ਨੇ ਮੇਰੇ ਕੋਲ। ਇਹ ਸਾਰਾ ਕੁਝ ਦੇਖ ਕੇ ਨੰਬਰਦਾਰ ਆਖਦਾ ਹੈ ਕਿ ਜਿਹੋ ਜਿਹਾ ਘਰੋਂ ਗਿਆ ਸੀ, ਉਹੋ ਜਿਹਾ ਘਰ ਵਾਪਸ ਆ ਗਿਆ, ਠੀਕ ਹੈ। ਇਹ ਸਭ ਕੁਝ ਦੇਖ ਕੇ ਅੰਬੋ ਸੁੰਨ ਹੋ ਜਾਂਦੀ ਹੈ, ਅੰਬੋ ਤੇ ਸ਼ੇਰੂ ਸੁੰਨ ਹੋ ਜਾਂਦੇ ਨੇ। ਸ਼ੇਰੂ ਆ ਜਿਹੜਾ ਬਾਹਰ ਨਿਕਲ ਜਾਂਦਾ, ਅੰਬੋ ਆ ਜਿਹੜੀ ਉਹ ਅੰਦਰ ਚਲੀ ਜਾਂਦੀ ਹੈ। ਕਰਮੋ ਫਿਰ ਅੰਬੋ ਨੂੰ ਆਵਾਜ਼ ਮਾਰਦੀ ਹੈ। ਜਦੋਂ ਕਰਮੋ ਅੰਬੋ ਨੂੰ ਆਵਾਜ਼ ਮਾਰਦੀ ਹੈ ਤਾਂ ਕਰਮੇ ਨੂੰ ਅੰਬੋ ਦਾ ਨਾਂ ਸੁਣ ਕੇ ਹੈਰਾਨੀ ਹੁੰਦੀ ਹੈ ਵੀ ਉਹ ਅਜੇ ਵੀ ਜਿਉਂਦੀ ਹੈ, ਠੀਕ ਹੈ। ਇੰਨੇ ਨੂੰ ਅੰਦਰ ਖੜਕਾ ਹੁੰਦਾ ਹੈ, ਠੀਕ ਹੈ, ਤਾਂ ਸਾਰੇ ਅੰਦਰ ਨੂੰ ਭੱਜਦੇ ਨੇ ਤਾਂ ਦੇਖਦੇ ਨੇ ਕਿ ਜਿਹੜੀ ਅੰਬੋ ਆ ਉਹ ਗਿਰੀ ਪਈ ਹੁੰਦੀ ਹੈ ਤੇ ਉਹਦੀ ਡੈਥ ਹੋ ਜਾਂਦੀ ਹੈ। ਤਾਂ ਇਹ ਸਭ ਕੁਝ ਦੇਖ ਕੇ ਕਰਮਾ ਆਖਦਾ ਹੈ ਕਿ ਇਹ ਚੰਦਰੀ ਮੈਨੂੰ ਹੀ ਉਡੀਕਦੀ ਸੀ, ਠੀਕ ਹੈ। ਇੱਥੇ ਇਹ ਜਿਹੜੀ ਕਹਾਣੀ ਹੈ ਜਾਂ ਇਕਾਂਗੀ ਹੈ, ਇਹ ਖਤਮ ਹੋ ਜਾਂਦੀ ਹੈ, ਠੀਕ ਹੈ। ਇਸ ਦਾ ਇਹ ਇੱਕ ਅਣਜੋੜ ਵਿਆਹ ਦੀ ਸਮੱਸਿਆ ਉੱਪਰ, ਠੀਕ ਹੈ, ਇਹ ਕਹਾਣੀ ਆਧਾਰਿਤ ਹੈ, ਠੀਕ ਹੈ। ਜਲਦੀ ਹੀ ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।